ਮੇਰਾ ਨਾਮ ਰਾਜਵੀਰ ਕੌਰ।
ਜੀ, ਕੀ ਗੱਲ ਹੋਈ ਅੱਜ ਤੁਸੀਂ ਆਈਜੀ ਦਫ਼ਤਰ ਪਹੁੰਚੇ ਜੀ?
ਦਫ਼ਤਰ ਆਏ ਹਾਂ ਕਿ ਮੇਰੇ ਹਸਬੈਂਡ ਨਾਲ ਬਹੁਤ ਵੱਡਾ ਧੋਖਾ ਹੋ ਗਿਆ ਵਾ। ਉਹ ਪੰਜ ਸਾਲ ਕਪੂਰਥਲੇ ਜੇਲ੍ਹ 'ਚ ਪੰਜ ਛੇ ਸਾਲ ਉਹਨਾਂ ਕੱਟੇ ਆ। ਉਥੋਂ ਇੱਕ ਜਨਾਨੀ ਮਿਲ ਗਈ ਸੀ, ਰਲ ਗਈ ਸੀ ਉਹਦੇ ਨਾਲ, ਤੇ ਉਹ ਬਾਹਰ ਆਇਆ, ਬੜਾ ਸੋਹਣਾ ਸੀ, ਆਪਣੇ ਘਰ ਰਹਿਣ ਡਿਆ।
ਹੂੰ
ਸਾਡੀ ਮੈਰਿਜ ਨੂੰ ਅੱਠ ਸਾਲ ਹੋ ਗਏ ਆ।
ਹੂੰ
ਤੇ ਮਤਲਬ ਕਿ ਉਹ ਬਾਹਰ ਆਏ ਤੇ ਇਹਨੇ ਉਹਨੂੰ ਲਾਲਚ ਦੇਤਾ ਕਿ ਮੈਂ ਕੈਨੇਡਾ ਦੀ ਪੀਆਰ ਆ ਤੇ ਚਾਲੀ ਕਿੱਲੇ ਮੇਰੀ ਪੈਲੀ ਆ ਤੇ ਮੇਰੇ ਨਾਲ ਵਿਆਹ ਕਰਵਾ।
ਹੂੰ
ਉਹਨੇ ਬਾਹਰੇ ਬਾਹਰ ਕਿਸੇ ਨੂੰ ਦੱਸਿਆ ਨਹੀਂ, ਉਹਨੇ ਜਾ ਕੇ ਜਲੰਧਰ ਕੇ ਗੁਰਦੁਆਰੇ 'ਚ ਲਾਵਾਂ ਲੈ ਲਈਆਂ ਵਾ। ਤੇ ਅਸੀਂ ਹੁਣ ਇਹੋ ਮੰਗ ਕਰਦੇ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਸਾਡੀ ਕੁੜੀ ਦੇ ਨਾਲ ਢਾਈ ਲੱਖ ਦੀ ਲੁਧਿਆਣੇ ਵਾਲੀ ਦੀਦੀ ਨਾਲ ਠੱਗੀ ਮਾਰੀ ਇਹਨੇ, ਨਾਲ ਪੰਜੀ ਹਜ਼ਾਰ ਦੀਆਂ ਵਾਲੀਆਂ ਲੈ ਆਈ ਆ। ਤੇ ਵੇਖੋ ਜੀ, ਸਾਡੇ ਪਿੰਡ ਦੇ ਵਿੱਚ ਵੀ ਇਹਨੇ ਕਈ ਜਾਣਿਆਂ ਨਾਲ ਠੱਗੀ ਮਾਰੀ ਆ। ਤੇ ਅਸੀਂ ਇਹੋ ਮੰਗ ਕਰਦੇ ਵੀ ਮੈਂ ਅਸੀਂ ਪਹਿਲਾਂ ਵੀ ਵਿਆਹਿਆ ਹੋਇਆ ਵਾ ਲਵਪ੍ਰੀਤ ਸਿੰਘ, ਮੈਂ ਉਹਦੀ ਪਤਨੀ ਆ ਰਾਜਵੀਰ ਕੌਰ, ਤੇ ਸਾਨੂੰ ਇਨਸਾਫ ਦੀ ਮੰਗ ਚਾਹੀਦੀ। ਸਾਡੇ ਮੰਮੀ ਪਾਪਾ ਨੂੰ, ਸਾਡੀਆਂ ਕੁੜੀਆਂ ਨੂੰ ਤੇ ਲਵਪ੍ਰੀਤ ਨੂੰ ਜੇਲ੍ਹ ਦੇ ਵਿੱਚ ਖਤਰਾ ਵਾ। ਇਹ ਪਹਿਲਾਂ ਵੀ ਅੱਠ ਵਿਆਹ ਕਰਾ ਚੁੱਕੀ, ਨੌਵਾਂ ਵਿਆਹ ਇਹਨੇ ਲਵਪ੍ਰੀਤ ਨਾਲ ਕਰਾਇਆ ਵਾ।
ਹੁਣ ਇਸ ਟਾਈਮ ਤੁਹਾਡਾ ਪਤੀ ਕਿੱਥੇ ਹੈ?
ਮੈਂ ਇਸ ਟਾਈਮ ਮੇਰਾ ਪਤੀ ਲਵਪ੍ਰੀਤ ਸਿੰਘ ਅੰਮ੍ਰਿਤਸਰ ਵਾਲੀ ਜੇਲ੍ਹ 'ਚ ਆ।
ਜੀ, ਕਿਹੜੇ ਅ, ਜੁਰਮ 'ਚ ਉਹ ਜੇਲ੍ਹ 'ਚ ਗਏ ਸੀ?
ਉਹਨਾਂ ਨੇ ਗੱਡ- ਗੱਡੀ ਦੇ ਕੇਸ 'ਚ, ਉਹ ਵੀ ਇਹਨੇ ਕਰਵਾਇਆ, ਸਾਨੂੰ ਤਾਂ ਕੋਈ ਪਤਾ ਨਹੀਂ ਸੀ, ਉਹ ਚੰਗਾ ਭਲਾ ਘਰੇ ਬੈਠਾ ਸੀ। ਇਹਨੇ ਉਹਨੂੰ ਲੁੱਟ ਖੋਹ 'ਚ, ਅਸੀਂ ਤਾਂ ਅੱਗੇ ਮਸਾਂ ਉਹਦੀਆਂ ਜ਼ਮਾਨਤਾਂ ਕਰਾਈਆਂ, ਉਹਨੂੰ ਮਸਾਂ ਹੀ ਮਤਲਬ ਕਿ ਘਰੇ ਬੁਲਾਇਆ ਸੀਗਾ, ਅਸੀਂ ਲੋਕਾਂ ਦੇ ਅਹ, ਕੰਮ ਕਰ ਕਰਕੇ ਉਹਦੀਆਂ ਜ਼ਮਾਨਤਾਂ ਕਰਾਈਆਂ।
ਤੇ ਹੁਣ ਅ, ਜਿਹੜੀ ਔਰਤ ਹੈ ਜਿਸ ਨਾਲ ਵਿਆਹ ਹੋਇਆ, ਉਹ ਕਿਹੜੇ ਜੁਰਮ 'ਚ ਜੇਲ੍ਹ 'ਚ ਸੀ?
ਉਹ ਮਤਲਬ ਕਿ ਜੇਲ੍ਹ ਚੋਂ ਬਾਹਰ ਆ ਚੁੱਕੀ, ਉਹਨੇ ਵੀ ਅੱਗੇ ਕਿਸੇ ਨਾਲ ਚਾਰ ਸੌ ਵੀਹ ਕੀਤੀ, ਕਿਸੇ ਕੋ ਠੱਗੀ ਮਾਰੀ ਸਾਗਰ ਰਤੂ ਕੋ। ਉਹ ਇਹਦੇ ਮਤਲਬ ਕਿ ਇਹਨੇ ਦੂਜੇ ਤੀਜੇ ਥਾਂ ਤੇ ਉਹਦੇ ਨਾਲ ਵਿਆਹ ਕਰਾਇਆ ਸੀ, ਉਹਦੇ ਨਾਲ ਇਹਨੇ ਠੱਗੀ ਮਾਰੀ, ਉਹਨਾਂ ਨੇ ਇਹ 'ਤੇ ਪਰਚਾ ਕਰਾਤਾ ਸੀ।
ਅੱਛਾ, ਹੁਣ ਤੁਸੀਂ ਅੱਜ ਆਈਜੀ ਦਫ਼ਤਰ ਆਏ ਜੇ, ਕੀ ਇਨਸਾਫ ਮੰਗਿਆ ਇੱਥੇ?
ਮੈਂ ਇਨਸਾਫ ਦੀ ਇਹੋ ਮੰਗ ਕਰਦੀ ਹਾਂ ਵੀ ਅਸੀਂ ਅੱਠ ਸਾਲ ਹੋ ਗਏ ਪਹਿਲਾਂ ਵਿਆਹੇ ਹੋਏ ਆ। ਮੈਂ ਉਹ ਇਨਸਾਫ ਕਰਦੀ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਣ ਡਈ। ਇਹਨੂੰ ਬਸ ਲੈ ਸਾਡੇ ਘਰ ਨਹੀਂ ਬਣਨੀ ਚਾਹੀਦੀ, ਇਹਨੂੰ ਜੇਲ੍ਹ ਹੋਣੀ ਚਾਹੀਦੀ ਆ।
ਕੀ ਨਾਮ ਹੈ ਜੀ ਤੁਹਾਡਾ?
ਅਮਰਜੀਤ।
ਅ, ਕੀ ਗੱਲ ਹੋਈ ਹੈ ਤੁਹਾਡੇ ਨਾਲ?
ਸਾਡੇ ਨਾਲ ਇਹ ਗੱਲ ਹੋਈ ਆ ਕਿ ਜੇਲ੍ਹ 'ਚੋਂ ਹੀ ਰਲ ਗਈ ਮੁੰਡੇ ਦੇ ਨਾਲ, ਜੇਲ੍ਹ 'ਚ ਰਿਹਾ ਪੰਜ ਸਾਲ।
ਅੱਛਾ।
ਤੇ ਹੁਣ ਬਾਹਰ ਕੱਢਿਆ ਸੀ ਤੇ ਮੁੜ ਕੇ ਫੇਰ ਇਹਨੇ ਠੱਗੀਆਂ ਠੋਰੀਆਂ ਮਾਰਨ ਡਾਹ ਤਾ ਵਿਆਹ ਕਰਕੇ। ਵਿਆਹ ਕਰ ਲਿਆ ਬਾਹਰ ਧੋਖੇ ਨਾਲ।
ਅੱਛਾ ਜੀ।
ਤੇ ਹੁਣ ਅਹ, ਚਲ ਗਈ ਆ ਘਰੋਂ।
ਕੀ ਨਾਮ ਹੈ ਉਹਦਾ, ਕਿੱਥੋਂ ਦੀ ਰਹਿਣ ਵਾਲੀ ਹੈ?
ਮਨਪ੍ਰੀਤ। ਨੰਗਰ।
ਅੱਛਾ, ਕਿ
ਨੰਗਲ ਲਬਾਣਾ।
ਨੰਗਲ ਲੁਬਾਣਾ।
ਕਦੋਂ ਵਿਆਹ ਕਰਾਇਆ ਸੀ ਤੇ ਕਦੋਂ ਛੱਡ ਕੇ ਗਈ?
ਸਾਲ ਹੋ ਗਿਆ।
ਸਾਲ ਹੋ ਗਿਆ ਵਿਆਹ ਨੂੰ।
ਜੀ, ਤੇ ਇਸ ਤੋਂ ਇਲਾਵਾ ਹੋਰ ਵੀ ਵਿਆਹ ਕਰਾਏ ਸੀ ਉਹਨੇ?
ਹੋਰ ਵੀ ਵਿਆਹ ਕਰਾਏ ਅੱਠ।
ਅੱਛਾ।
ਮਾਤਾ ਜੀ, ਤੁਹਾਡੇ ਲੜਕੇ ਨੂੰ ਕੀ ਲਾਲਚ ਦੇ ਕੇ ਵਿਆਹ ਕਰਾਇਆ ਸੀ, ਕੀ ਕਾਰਨ ਕੀ ਸੀ?
ਲਾਲਚ ਦਿੱਤਾ ਵਾ ਵੀ ਅੱਠ ਚਾਲੀ ਕਿੱਲੇ ਆ ਮੇਰੇ, ਵੀ ਯਾਰਾਂ ਮੈਂ ਕਮੇ- ਕੈਨੇਡਾ ਦੀ, ਤੇ ਬਾਕੀ ਕੁੜੀ ਕੋ ਵੀ ਗਈ ਆ ਤੇ ਕੁੜੀ ਕੋ ਢਾਈ ਲੱਖ ਦੀ ਠੱਗੀ ਮਾਰੀ ਆ, ਨਾਲ ਉਹਦੀਆਂ ਵਾਲੀਆਂ ਲੈ ਆਈ ਆ।
ਹੂੰ।
ਹੁਣ ਤੁਸੀਂ ਅੱਜ ਆਈਜੀ ਦਫ਼ਤਰ ਪਹੁੰਚੇ ਜੇ, ਕਿਸ ਤਰੀਕੇ ਦੇ ਇਨਸਾਫ ਦੀ ਮੰਗ ਕਰਦੇ ਜੀ?
ਅਸੀਂ ਅਸੀਂ- ਸਾਡੇ ਮਗਰੋਂ ਲੱਥਣੀ ਚਾਹੀਦੀ ਹੈ ਕਿਸੇ ਤਰ੍ਹਾਂ।
ਸਾਡਾ ਮੁੰਡਾ ਪਹਿਲਾਂ ਵੀ ਵਿਆਹਿਆ ਵਾ।
ਪ- ਸਾਡਾ ਮੁੰਡਾ ਵਿਆਹਿਆ ਵਾ।
ਠੀਕ।
ਤੁਹਾਡੀ ਨੂੰਹ ਵੀ ਅੱਜ ਨਾਲ ਆਈ ਹੈ ਜੀ, ਕੀ ਕਹਿਣਾ ਚਾਹੋਗੇ? ਮੁੰਡੇ ਦਾ ਤੁਹਾਡੇ ਦਾ ਪਹਿਲਾਂ ਵੀ ਵਿਆਹ ਹੋਇਆ ਹੋਇਆ ਸੀ?
ਹਾਂਜੀ ਹਾਂਜੀ, ਹੋਇਆ ਸੀ।
ਮੇਰਾ ਨਾਮ ਰਵੀ ਗਿੱਲ, ਭਗਵਾਨ ਵਾਲਮੀਕ ਸਮਾਜ ਤੋਂ ਸੇਵਾਦਾਰ। ਇਹ ਹੈਗੀ ਆ ਬੀਬੀ ਅੱਜ ਡੇਰੇ ਵੱਲੇ ਵੀ ਆਈ ਸੀਗੀ ਕਾਫੀ ਵਾਰੀ। ਇਹਨਾਂ ਦੇ ਨਾਲ ਠੱਗੀ ਵੱਜੀ ਆ। ਮਨਪ੍ਰੀਤ ਕੌਰ ਨਾਂ ਦੀ ਜਨਾਨੀ ਆ, ਉਹਨੇ ਇਹਦੇ ਘਰ ਵਾਲੇ ਨਾਲ ਜ਼ਬਰਦਸਤੀ ਪੀਆਰ ਦਾ ਬਹਾਨਾ ਮਾਰ ਕੇ ਚਾਲੀ ਕਿੱਲੇ ਮੇਰੀ ਜ਼ਮੀਨ ਆ, ਕਿਉਂਕਿ ਉਹਨੇ ਚਾਰ ਪੰਜ ਵਿਆਹ ਅੱਗੇ ਵੀ ਕਰਾ ਚੁੱਕੀ ਆ, ਜਿਸ ਦੇ ਸਬੂਤ ਸਾਡੇ ਕੋਲ ਆ। ਤੇ ਇੱਕ ਉਹਨੇ ਕਿਸੇ ਸਾਗਰ ਰਤੂ ਦੇ ਨਾਂ ਦਾ ਬੰਦਾ ਆ, ਉਹਨੇ ਕਪੂਰਥਲੇ ਦੇ ਵਿੱਚ ਪਰਚਾ ਦਰਜੇ ਦੇ ਉੱਤੇ ਖਿਲਾਫ ਚਾਰ ਸੌ ਵੀਹ ਦਾ ਕਰਾਇਆ ਵਾ। ਅਸੀਂ ਕਹਿੰਦੇ ਆ ਕਿ ਇਹ ਇਹਦੇ ਖਿਲਾਫ ਜਿਹੜਾ ਆ ਬਣਦੇ ਜੁਰਮਾਂ ਤਹਿਤ ਪਰਚਾ ਦਰਜ ਹੋਣਾ ਚਾਹੀਦਾ ਤੇ ਲੜਕੀ ਨੂੰ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਉਹਦਾ ਜਿਹੜਾ ਵਾ ਕਿ ਬਦਮਾਸ਼ਾਂ ਨਾਲ ਬਹਿਣ ਖਲੋਣਾ।
ਇਹਦਾ ਗੁੰਡਿਆਂ ਨਾਲ ਬਹਿਣ,
ਇਸ ਟਾਈਮ ਉਹ ਅਹ, ਜਿਹੜਾ ਲਵਪ੍ਰੀਤ ਸਿੰਘ ਨੂੰ ਕੀ ਧਮਕਾ ਰਹੀ ਹੈ ਜਾਂ ਕੀ ਕਹਿ ਰਹੀ?
ਇਹਦੀ ਲਵਪ੍ਰੀਤ ਸਿੰਘ ਨੂੰ ਧਮਕਾ ਰਹੀ ਹੈ ਜੇਲ੍ਹ 'ਚ ਜਾ ਕੇ ਕਿ ਮੈਂ ਤੇਰੇ ਤੇ ਅੱਗੇ ਝੂਠੇ ਪਰਚੇ ਪਾਏ, ਮੈਂ ਹੋਰ ਪਵਾਵਾਂਗੀ। ਇਹੀ ਨੂੰ ਮਤਲਬ ਕਿ ਜ਼ਬਰਦਸਤੀ ਜ਼ਬਰਦਸਤੀ ਕਹਿੰਦੀ ਰਹੀ ਆ ਕਿ ਤੂੰ ਲੁੱਟਾਂ ਖੋਹਾਂ ਕਰ।
ਤੇਰੇ ਮਾਂ ਪਿਓ ਨੂੰ ਜੇਲ੍ਹ ਕਰਾ ਦੂੰ।
ਜੋ ਵੀ ਇਹ ਵਾਰਦਾਤ ਨੂੰ ਅੰਜਾਮ ਦੇਣ ਵਾਲੀ ਇਹੀ ਜਨਾਨੀ ਆ, ਕਿਉਂਕਿ ਇਹੀ ਮਾਸਟਰਮਾਈਂਡ ਆ ਮਗਰ।
ਹੂੰ। ਹੁਣ ਡੀਆਈਜੀ ਸਾਹਿਬ ਨੇ ਕੀ ਭਰੋਸਾ ਦਵਾਇਆ?
ਡੀਆਈਜੀ ਸਾਹਿਬ ਜੀ ਦੇ ਹੈ ਨਹੀਂ ਜੀ, ਇਹ ਉਹਨਾਂ ਦੇ ਪੀਐਸਓ ਸਾਹਿਬ ਮਿਲੇ ਆ। ਉਹਨਾਂ ਨੇ ਕਿਹਾ ਜੀ ਕੱਲ ਡੀਆਈਜੀ ਸਾਹਿਬ ਮਿਲਣਗੇ ਤੇ ਆਪਾਂ ਤੁਹਾਨੂੰ ਜੋ ਵੀ ਆ ਪੇਸ਼ ਕਰਾ ਕੇ ਜੋ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਠੀਕ।